ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਹਾਂ। ਮੈਂ ਤੇ ਮੇਰੀ ਵੱਡੀ ਧੀ ਅੱਗੇ, ਮੇਰੀ ਛੋਟੀ ਧੀ ਤੇ ਉਹਦੀ ਮੰਮੀ ਪਿੱਛੇ ਬੈਠੇ ਨੇ। ਇਬਾਦਤ ਅੱਜ ਸੀਟ ਦੇ ਉੱਪਰ ਬੈਠਣ ਦੀ ਕੋਸ਼ਿਸ਼ ਕਰਦੀ ਵੀ ਹੈ।
ਆਹੋ, ਬੈਠ ਜਾਂਦੀ ਹੁਣ ਥੋੜਾ ਥੋੜਾ।
ਹਾਂ, ਥੋੜਾ ਥੋੜਾ ਬੈਠਣ ਲੱਗ ਗਈ ਹੈ। ਤੇ ਵੀਰੇ ਭਾਬੀ ਹੋਰੀ ਆ ਗਏ ਨੇ, ਸਾਨੂੰ ਦੱਸਿਆ ਹੀ ਨਹੀਂ ਉਹਨਾਂ ਨੇ, ਅਚਾਨਕ ਆ ਗਏ ਨੇ ਇੱਥੇ ਤੇ ਕਹਿੰਦੇ ਇੱਧਰ ਆਓ ਜਲਦੀ। ਇੱਧਰ ਕਟਾਣੀ ਵਿੱਚ ਸਾਡੀ ਵੇਟ ਕਰ ਰਹੇ ਨੇ ਕਿਉਂਕਿ ਅੱਜ ਭਾਬੀ ਦਾ ਬਰਥਡੇ ਹੈ। ਸਰਪ੍ਰਾਈਜ਼ ਲੰਚ ਪਲਾਨ ਕੀਤਾ ਭਾਬੀ ਹੁਣਾਂ ਨੇ ਵੀ ਅੱਜ ਆਪਾਂ ਲੰਚ ਕਰਦੇ ਹਾਂ। ਉਹ ਕਟਾਣੀ ਸਾਡਾ ਨੇੜੇ ਹੈ ਤੇ ਸਾਡਾ ਫੇਵਰੇਟ ਹੈ ਵੀ, ਤੇ ਉਹ ਸਹੀ ਗੱਲ ਹੈ, ਸਾਨੂੰ ਬਹੁਤ ਵਧੀਆ ਲੱਗਦਾ ਇੱਥੋਂ ਖਾਣਾ ਇਹਨਾਂ ਦਾ ਘੈਂਟ। ਤੇ ਆਪਾਂ ਕਿਹਾ ਝਟਪਟ ਅਸੀਂ ਪਹੁੰਚ ਜਾਂਦੇ ਹਾਂ। ਹੁਣ ਆਪਾਂ ਚੱਲੇ ਹਾਂ ਤੇ ਸਾਡੇ ਤੋਂ ਪਹਿਲਾਂ ਪਹੁੰਚ ਗਏ ਨੇ। ਸਾਨੂੰ ਅੱਧਾ ਘੰਟਾ ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਅੱਜ ਆਉਣਾ ਹੈ। ਕਿਰਨ ਵਾਲੇ ਸ਼ੁਕਰ ਹੈ ਬਣਾਉਣ ਲੱਗੇ ਸੀ, ਸਬਜ਼ੀ ਸੁਬਜ਼ੀ ਕੱਟਣ ਲੱਗੇ ਸੀ, ਬਚ ਗਏ। ਤੇ ਅੱਜ ਕਿਰਨ ਦੀ ਫਿਰ ਛੁੱਟੀ ਹੋ ਗਈ। ਚਲੋ ਜੀ, ਆਪਾਂ ਪਹੁੰਚ ਗਏ ਕਟਾਣੀ। ਕਿੱਦਾਂ ਮੁੰਡਿਆ? ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। Happy birthday to you.
matching ਮੈਚਿੰਗ।
ਦੇਖਿਆ ਭਾਬੀ? ਆਜੋ ਜੀ, ਆਜੋ। ਆਪਾਂ ਤਾਂ ਆਪਣੀ ਥਾਲੀ ਭਰ ਕੇ ਲਿਆਏ ਆ, ਬਾਕੀ ਤੁਸੀਂ ਲਿਆਓ ਫਟਾਫਟ ਜਾ ਕੇ। ਹਾਂ ਬਾਬੂ, ਤੁਸੀਂ ਕੀ ਖਾਣਾ ਹੈ? ਹੈਂ, ਕੀ ਖਾਣਾ ਹੈ? ਜਾਓ ਕਿਰਨ, ਤੁਸੀਂ ਪਾ ਲਿਓ, ਪਾ ਲਿਓ ਫਟਾਫਟ। ਪਰਮ ਤੇ ਵੀਰਾ ਜਾ ਰਹੇ ਨੇ। ਜਾਗਮ, ਆਪਣੇ ਆਪ ਜਾ, ਆਪਣੇ ਆਪ ਲੈ ਕੇ ਆਓ, ਜਾਓ। ਚਲਿਏ ਚਲਿਏ ਚਲਿਏ। ਕੱਲ ਆਪਾਂ ਗਏ ਸੀ ਰਾਈਡ ਲੈਣ ਵਾਸਤੇ ਤੇ ਕਨਫਿਊਜ਼ਨ ਬੜੀ ਕ੍ਰੀਏਟ ਹੋ ਗਈ ਸੀ ਗੱਡੀਆਂ ਦੀ, XUV ਦੀ ਤੇ 7 ਦੀ, Scorpio ਦੀ। ਅੱਜ ਫਿਰ ਮੈਂ ਇੱਕ ਵਾਰੀ Scorpio ਨੂੰ ਦੁਬਾਰਾ ਬੁਲਾਇਆ ਕਿਉਂਕਿ ਵੀਰਾ ਭਾਬੀ ਹੁਣੇ ਵੀ ਆਏ ਹੋਏ ਨੇ, ਇਹ ਵੀ ਦੇਖ ਲੈਣਗੇ। ਅੱਜ ਫਿਰ ਤੁਰ ਕੇ ਚੱਲੋ, ਉਹਨਾਂ 'ਚ ਕਹਿ ਦੇਣਾ ਉਹਨੂੰ। ਲਿਫਟ ਬੰਦ ਪਈ ਹੈ, ਪਤਾ ਨਹੀਂ। ਤੇ ਵੀਰੇ ਭਾਬੀ ਹੁਣੀ ਵੀ ਆਏ ਨੇ, ਇਹਨਾਂ ਦਾ ਵੀ ਪੂਰੀ ਉਹ ਲਿੱਤੀ ਜਾਏਗੀ, ਸਲਾਹ ਦਿੱਤੀ ਜਾਏਗੀ, ਫਿਰ ਉਸ ਹਿਸਾਬ ਨਾਲ ਫਿਰ ਆਪਾਂ ਬੁਕਿੰਗ ਕਰਾ ਲਾਂਗੇ। ਉਹ ਮੰਗਾਈ ਹੈ ਆਪਾਂ ਜੀ Scorpio N। Z8 Select ਵਿੱਚ ਵੀ ਲੈਦਰ ਟੱਚ ਆ ਰਿਹਾ, ਇੱਧਰ ਸੌਫਟ ਟੱਚ?
ਸੇਮ ਸੇਮ ਏਦਾਂ ਹੀ ਆਊਗਾ ਜੀ।
ਸੌਫਟ ਸਾਰਾ ਹੀ ਸੇਮ ਹੈ।
ਹਾਂਜੀ।
ਉਹਦੇ ਵਿੱਚ ਪੁਸ਼ ਬਟਨ ਨਹੀਂ ਹੈ?
ਪੁਸ਼ ਬਟਨ ਨਹੀਂ ਹੈ ਸਰ ਉਹਦੇ ਵਿੱਚ, ਡਿਊਲ ਜ਼ੋਨ ਆਟੋਮੈਟਿਕ AC ਨਹੀਂ ਹੈਗਾ।
ਠੀਕ ਹੈ।
ਤੇ auto headlamps, rain sensing wiper, 18 inch alloy wheel, Sony ਦਾ ਸਿਸਟਮ ਹੈ।
ਉਹ ਨਹੀਂ, Okay.
Front camera, electric seat adjustment.
Back camera ਹੈ ਉਹਦੇ 'ਚ?
ਬੈਕ ਹੈਗਾ ਜੀ।
ਇਬਾਦਤ।
ਫਰੰਟ ਨਹੀਂ ਹੈਗਾ, ਬੈਕ ਹੈਗਾ।
ਲਵਾ ਸਕਦੇ ਫਰੰਟ ਤਾਂ ਲੱਗ ਜਾਂਦਾ ਨਾ ਫਰੰਟ, ਮਤਲਬ ਬਾਹਰੋਂ ਲੱਗ ਜਾਂਦਾ।
ਨਹੀਂ, ਕੰਪਨੀ ਤੋਂ ਨਹੀਂ ਲੱਗੂਗਾ ਜੀ ਉਹ।
ਹਾਂਜੀ।
ਬਾਹਰੋਂ ਨਾ ਹੀ ਲਵਾਇਓ ਤਾਂ ਚੰਗੀ ਗੱਲ ਹੈ।
ਘਰ
ਨਹੀਂ ਨਹੀਂ, ਪਤਾ ਕਿਵੇਂ, ਇਹਦੀ ਵਿਜ਼ੀਬਿਲਟੀ ਵੈਸੇ ਹੀ ਬਹੁਤ ਸੋਹਣੀ ਹੈ ਅੱਗੇ।
ਹਾਂ, ਇਹ ਵੀ ਹੈ।
ਇਹ ਤਾਂ ਲੋੜ ਤਾਂ ਪਵੇ ਨਾ ਜੇ ਦਿਖਦਾ ਨਾ ਹੋਵੇ ਫਰੰਟ ਤੇ, ਜਿਵੇਂ ਵੱਡੀ ਸਡਾਨ ਗੱਡੀਆਂ ਹੁੰਦੀਆਂ ਨਾ, ਮਤਲਬ 4 ਮੀਟਰ ਜਿਹਦੀ ਹੁੱਡ ਹੀ 4 ਮੀਟਰ ਦੀ ਹੋਊਗੀ।
ਹੂੰ ਹੂੰ
ਅਗਮ, ਕਿਵੇਂ ਆ? ਪਿੱਛੇ ਬੈਠ ਕੇ ਕੰਫਰਟੇਬਲ ਆ? ਹੂੰ।
ਸਰ, ਇੰਨੇ ਫੀਚਰਾਂ ਦੀ ਲੋੜ ਨਹੀਂ ਪੈਂਦੀ ਹੈਗੀ।
ਬੱਚਿਆਂ ਵਾਸਤੇ ਆ ਨਾ ਪਿੱਛੇ।
ਉਹ ਤਾਂ ਸਰ ਆਪਣੇ ਵੀ ਹੈ, 700 ਚ ਵੀ ਹੈ ਉਹ ਤਾਂ।
700 ਦੇ ਟੌਪ ਮਾਡਲ ਚ ਇੰਡੀਕੇਟਰ ਲਾਓ ਕੈਮਰਾ।
ਇਬਾਦਤ।
300 ਚ ਵੀ ਛੋਟੀ ਜਿਹੀ ਗੱਡੀ ਹੈ, 3XO ਚ ਵੀ ਹੈਗਾ।
ਇਬਾਦਤ, ਤੁਹਾਨੂੰ ਲੱਗ ਰਹੀ ਹੈ?
ਗਰਮੀ ਤਾਂ ਨਹੀਂ ਹੈ। ਅੱਗੇ ਤਾਂ ਠੀਕ ਹੈ, ਅੱਗੇ ਤਾਂ ਇਹ ਪਿੱਛੇ ਵੀ ਸੋਹਣੀ ਕੂਲਿੰਗ ਹੈ।
ਇਹਨੂੰ ਲੱਗ ਰਹੀ ਹੈ।
ਭਾਬੀ ਲੋ ਜੀ, ਭਾਬੀ ਦਾ ਬਰਥਡੇ ਵੀ ਮਨਾ ਲਿਆ ਔਰ ਲੰਚ ਕਰਨ ਗਏ ਸੀ। ਅਚਾਨਕ ਵੀਰੇ ਉਹਨਾਂ ਨੇ ਬੜਾ ਵਧੀਆ ਸਰਪ੍ਰਾਈਜ਼ ਦਿੱਤਾ ਕਿ ਅਸੀਂ ਆ ਰਹੇ ਹੈਗੇ ਆ।
ਹੂੰ
ਔਰ ਗੱਡੀ ਦੀ ਰਾਈਡ ਅਸੀਂ, ਮੈਂ, ਪਰਮ ਤੇ ਕਿਰਨ ਅਸੀਂ ਲੈ ਆਏ ਸੀ, ਨਾਲ ਇਬਾਦਤ। ਬਟ ਵੀਰੇ ਹੁਣੀ ਜਦੋਂ ਆਏ, ਅਸੀਂ ਉਹਨਾਂ ਨੂੰ ਵੀ ਉਹਨਾਂ ਦੀ ਵੀ ਸਲਾਹ ਲਿੱਤੀ ਵੀ ਸਾਨੂੰ ਦੱਸੋ ਹਨਾ, ਵੀ ਕੋਈ ਕਨਫਿਊਜ਼ਨ ਬਹੁਤ ਜ਼ਿਆਦੀ ਹੈ। ਵੀਰੇ ਹੁਣੀ ਆਏ, ਆਪਾਂ ਰਾਈਡ ਲਿੱਤੀ, ਬਹੁਤ ਪਸੰਦ ਆਈ ਸਾਰਿਆਂ ਨੂੰ।
ਹੂੰ ਹੂੰ
ਸਕਾਰਪੀਓ ਦੀ ਲਿੱਤੀ ਓਬਵੀਅਸਲੀ ਹਨਾ। ਤੇ ਉਸ ਤੋਂ ਬਾਅਦ ਫਿਰ ਅਸੀਂ ਘਰੇ ਆਏ, ਜਦੋਂ ਸਾਰੇ ਚਲੇ ਗਏ ਫਿਰ ਕਨਫਿਊਜ਼ ਹੋ ਗਏ, ਕਿਉਂਕਿ YouTube ਤੇ ਆਦੇ ਕੋਲੇ ਵੀ ਦੇਖ ਰਹੇ ਹਾਂ, ਇੰਨੀ ਵੀਡੀਓਜ਼ ਨੇ, ਇੰਨੀ ਵੀਡੀਓਜ਼, ਕੋਈ ਕੀ ਕਹਿੰਦਾ, ਕੋਈ ਕੀ ਕਹਿੰਦਾ, ਕਨਫਿਊਜ਼ਨ ਆਟੋਮੈਟਿਕ ਕ੍ਰੀਏਟ ਹੋ ਹੀ ਜਾਂਦੀ ਹੈ।
ਹੂੰ।
ਸਾਡੀ ਸੁਸਾਇਟੀ ਦੇ ਵਿੱਚ ਵੀ ਦੋ ਕੁ ਸਕਾਰਪੀਓ ਆਈਆਂ ਨੇ, ਕਿਸੇ ਨੇ ਲਈਆਂ ਨੇ, ਬਾਈ ਕੀਤੀਆਂ ਨੇ, ਦੋ ਤਿੰਨ ਉਹ ਖੜੀਆਂ ਸੀ XUV। ਅਸੀਂ ਜਾਂਦੇ ਹਾਂ, ਲੰਘਦੇ ਹਾਂ, ਕੋਲੋਂ ਖੜ ਕੇ ਦੇਖਦੇ ਹਾਂ ਉਹਨੂੰ ਵੀ ਐਵੇਂ ਝਾਤੀ ਮਾਰ ਕੇ ਵੀ ਅੰਦਰੋਂ ਕਿਵੇਂ ਲੱਗ, ਜਦ ਕਿ ਰਾਈਡਸ ਲੈ, ਹਾਂ, ਰਾਈਡਾਂ ਲੂੜੀਆਂ ਲੈ ਕੇ ਆ ਗਿਆ, ਪਰ ਫਿਰ ਵੀ ਐਂ ਝਾਤੀ ਮਾਰ ਕੇ ਦੇਖਦਾ ਵੀ ਫਰਕ ਕੀ ਲੱਗਦਾ।
ਜਦ ਕਿ ਰਾਈਡਰ ਲਿੱਤੀਆਂ ਹੋਈਆਂ ਨੇ।
ਇੱਕ ਅਸੀਂ ਗੱਡੀ ਦੇਖੀ ਜੀ ਟਾਟਾ ਦੀ, ਆਪਣੀ ਉਹ ਕੀ ਨਾਮ ਹੈ, ਸਫਾਰੀ। ਉਹ ਵੀ ਗੱਡੀ ਬਹੁਤ ਵਧੀਆ, ਪਰ ਓਬਵੀਅਸਲੀ ਹਨਾ ਹੁਣ ਤਿੰਨ ਤਿੰਨ ਕੁ ਗੱਡੀਆਂ ਨੇ, MG Hector ਵਗੈਰਾ ਅਸੀਂ ਉਧਰ ਗਏ ਨਹੀਂ। ਅਸੀਂ ਤਿੰਨ ਗੱਡੀਆਂ ਵਿੱਚ ਕਨਫਿਊਜ਼ ਹਾਂ। ਟਾਟਾ ਸਫਾਰੀ, ਦੂਸਰੇ ਨੰਬਰ ਤੇ ਆ ਗਈ ਆਪਣੀ scorpio n ਤੇ ਤੀਸਰੀ ਆ ਗਈ ਆਪਣੀ XUV। ਜਿਹਦੇ ਚੋਂ ਸਭ ਤੋਂ ਜ਼ਿਆਦੀਆਂ ਵੋਟਾਂ ਮਿਲ ਰਹੀਆਂ ਨੇ, ਉਹ ਮਿਲ ਰਹੀਆਂ ਨੇ ਫਿਲਹਾਲ scorpio n ਨੂੰ, ਕਮੈਂਟਸ ਵਿੱਚ ਵੀ ਤੇ ਸਾਡੇ ਘਰਾਂ ਘਰਾਂ ਵੱਲੋਂ ਵੀ ਹਨਾ।
ਹੂੰ।
ਹੁਣ ਇੰਨੇ ਕੁ ਜ਼ਿਆਦਾ ਕਨਫਿਊਜ਼ਨ ਮਚੀ ਹੋਈ ਹੈ। ਬਸ ਇੱਕੋ ਮੈਨੂੰ ਮੇਨ ਕੰਸਰਨ ਨਾ ਇੱਕੋ ਹੀ ਹੈ ਬਸ, ਮੈਨੂੰ ਹੋਰ ਕੋਈ ਕੰਸਰਨ ਨਹੀਂਗਾ, ਕੰਫਰਟ। ਲੌਂਗ ਡਰਾਈਵਸ ਨੇ, ਕੰਫਰਟ ਕਿਹਦੇ 'ਚ ਮਿਲੇਗਾ?
ਉਹ ਤਾਂ ਫਿਰ ਮਤਲਬ ਕੰਪਨੀ ਇਹ ਕਹਿੰਦੀ ਹੈ ਕਿ ਉਹ ਤੇ ਫਿਰ XUV ਚ ਹੀ ਮਿਲੂਗਾ।
ਕੰਫਰਟ XUV ਵਿੱਚ ਮਿਲੇਗਾ ਹਨਾ।
ਹਾਂ।
ਪਰ ਜਿਹੜਾ ਕਹਿੰਦੇ ਗੱਡੀ ਦਾ ਰੋਬ ਹੈ ਹਨਾ, ਜੇ ਪੈਸੇ ਲਾਣੇ ਨੇ 20-22 ਲੱਖ ਰੁਪਈਆ ਤੇ ਉਹ ਹੈ, ਫਿਰ ਗੱਡੀ ਦਾ ਰੋਬ ਵੀ ਕਹਿੰਦੇ।
ਰੋਬ ਵੀ ਹੈ ਔਰ ਪਲੱਸ ਜਿਹੜਾ ਅਸੀਂ i20 ਤੋਂ, ਜਿਵੇਂ ਅਸੀਂ ਉਦੋਂ ਹੀ ਗੱਲ ਕੀਤੀ ਸੀ ਕਿ ਅਸੀਂ ਥੋੜਾ ਉੱਚਾ ਵੀ ਫੀਲ ਲੈਣਾ ਚਾਹੁੰਦੇ ਆ, ਹੁਣ ਥੋੜਾ ਅਪਗ੍ਰੇਡ ਕਰਨਾ ਚਾਹੁੰਦੇ ਆ, ਮਤਲਬ ਜਿਵੇਂ ਕਿ ਹਨਾ।
ਹਾਂ ਵੀ ਐਗਜ਼ੈਕਟਲੀ ਹਨਾ।
ਹਾਂ।
ਹੁਣ ਜੇ ਗੱਡੀ ਅਪਗ੍ਰੇਡ ਕਰਾਂਗੇ ਤਾਂ ਮਤਲਬ SUV proper ਲੈਣਾ ਚਾਹੁੰਦਾ ਵੀ ਉੱਚੀ ਹੋਵੇ ਗੱਡੀ ਹਨਾ।
ਹੂੰ
ਦੇਖੋ ਇਹ ਗੱਡੀ ਐਵੇਂ ਦੀ ਆ ਵੀ ਫੋਰਚੂਨਰ ਦਾ ਫੀਲ ਦਿੰਦੀ ਹੈ। ਫੀਲ ਕਿਵੇਂ? ਲਗਜ਼ਰੀਜ਼ ਵਾਈਜ਼ ਤਾਂ ਉਸ ਤੋਂ ਬੈਟਰ ਹੈ, ਹਾਈਟ ਵਾਈਜ਼ ਦੀ ਗੱਲ ਕਰ ਰਿਹਾ, ਉੱਚੀ ਲੰਬੀ ਹਨਾ, ਵੀ ਗੱਡੀ ਵਧੀਆ ਲੱਗਦੀ ਹੈ ਸੜਕ ਦੀ, ਰੋਡ ਪ੍ਰੈਜ਼ੈਂਸ ਵੀ ਵਧੀਆ। ਦੂਸਰਾ ਕੰਸਰਨ ਫਿਰ ਉੱਥੇ ਆ ਕੇ ਟਿਕ ਜਾਂਦਾ ਵੀ XUV ਉੱਚੀ ਇੰਨੀ ਨਹੀਂ ਹੈ, i20 ਚਲਾ ਰਿਹਾ ਤਾਂ ਉਹ ਐਵੇਂ ਲੱਗਦਾ ਵੀ ਥੋੜੀ ਜਿਹੀ ਉੱਚੀ ਹੋ ਗਈ ਹੈ। ਜੇ ਬਰੇਜ਼ਾ ਜਾਂ ਬਰੇਜ਼ਾ ਤੋਂ ਥੋੜੀ ਉੱਚੀ ਲਾ ਲਓ ਐਵੇਂ ਦੀ, ਪਰ ਇਹ ਸਕਾਰਪੀਓ ਜ਼ਿਆਦਾ ਉੱਚੀ ਹੈਗੀ ਹੈ।
ਹੂੰ
ਹੁਣ ਕਨਫਿਊਜ਼ਨ ਐਵੇਂ ਦੀ, ਇੱਕ ਵਾਰੀ ਹੁਣ ਅਸੀਂ ਰਾਈਡ ਫੇਰ ਲਵਾਂਗੇ ਸਕਾਰਪੀਓ ਦੀ। ਅਸੀਂ ਕੱਲ ਦੁਬਾਰਾ ਜਦੋਂ ਵੀਰੇ ਹੁਣੀ ਗਏ ਨੇ, ਅਸੀਂ ਦੁਬਾਰਾ XUV ਮੰਗਾਈ ਹੈ, ਉਹਦੀ ਰਾਈਡ ਵੀ ਲਿੱਤੀ। ਓਬਵੀਅਸਲੀ ਮਜ਼ਾ ਤਾਂ ਆਇਆ ਰਾਈਡ ਲੈ ਕੇ, ਹਨਾ, ਨੋ ਡਾਊਟ ਵੀ ਕੋਈ ਕਮੀ ਨਹੀਂ ਉਹਦੇ ਚ, ਰਾਈਡ ਲੈ ਕੇ ਮਜ਼ਾ ਬੜਾ ਆਇਆ, ਬਟ
ਪਰ ਉਹਦਾ ਜਿਵੇਂ ਮਤਲਬ ਉਹ XUV ਦਾ ਮਜ਼ਾ ਬਹੁਤ ਆਇਆ, ਪਰ ਜਿਹੜਾ ਕੋਈ ਛੋਟੇ ਮੋਟੇ ਟੋਏ ਟਾਏ ਆਉਂਦੇ ਆ ਨਾ, ਉਹ ਉਹਦੇ ਤੇ ਸਾਨੂੰ ਫੀਲ ਹੁੰਦੇ ਆ।
ਫੀਲ ਹੁੰਦੇ ਨੇ, ਇਹ ਗੱਲ ਸਹੀ ਹੈ।
ਹੁੰਦੇ ਆ। ਔਰ ਜਿਹੜੇ ਅਸੀਂ ਐਨ ਚ ਗਏ ਸੀ, ਉਹ ਸੇਮ ਸੜਕ ਤੋਂ ਹੀ ਲੰਘ ਕੇ ਗਏ ਸੀ ਉਸੇ ਟੋਇਆਂ ਤੋਂ, ਉੱਥੇ ਸਾਨੂੰ ਟੋਏ ਨਹੀਂ ਫੀਲ ਹੋਏ। ਇਹ ਫਰਕ ਆ।
ਹਾਂ, ਇਹ ਗੱਲ ਵੱਡੀ ਹੈ। ਉਹਦੇ ਛੋਟੇ ਮੋਟੇ ਸਪੀਡ ਬ੍ਰੇਕਰ ਵੀ ਪ੍ਰੋਪਰ ਫੀਲ ਹੁੰਦੇ ਨੇ XUV ਦੇ ਵਿੱਚ। ਲੌਂਗ ਡਰਾਈਵ ਦੇ ਉੱਪਰ ਕੱਟ ਕੁੱਟ ਮਾਰਦੇ ਆ, ਝੋਲ ਘੱਟ ਮਾਰਦੀ ਹੈ, ਹਨਾ। ਬਾਕੀ ਹਨਾ ਇੱਕ ਵਾਰੀ ਦੁਬਾਰਾ ਉਹ ਚੀਜ਼ਾਂ ਮੱਦੇ ਨਜ਼ਰ ਰੱਖਦੇ ਹੋਏ ਅੱਜ ਫੇਰ ਬੁਲਾਵਾਂਗੇ ਗੱਡੀ ਵਾਲਿਆਂ ਨੂੰ ਵੀ ਸਾਨੂੰ ਇੱਕ ਵਾਰੀ ਰਾਈਡ ਫੇਰ ਚਾਹੀਦੀ, ਕਿਉਂਕਿ ਇਹ ਮੇਰੇ ਦੋਸਤਾਂ ਮਿੱਤਰਾਂ ਜਿਨ੍ਹਾਂ ਨੇ ਗੱਡੀਆਂ ਲਿੱਤੀਆਂ ਹੋਈਆਂ ਨੇ। ਆਬਵੀਅਸਲੀ ਜਦੋਂ ਮੈਂ i20 ਬਾਈ ਕੀਤੀ ਸੀ, ਉਦੋਂ ਵੀ ਮੈਂ 2-3 ਰਾਈਡਸ ਲਿੱਤੀਆਂ ਸੀ ਇਹਦੀਆਂ, ਪੈਟਰੋਲ ਵਰਜਨ ਦੀ, ਆਟੋਮੈਟਿਕ ਦੀ ਤੇ ਫਿਰ ਇਹਦੀ ਮੈਨੂਅਲ ਦੀ, ਹਨਾ। ਫਿਰ ਇੱਕ ਦੋ ਗੱਡੀਆਂ ਹੋਰ ਮੰਗਾਈਆਂ ਸੀ। ਦੇਖੋ, ਗੱਡੀ ਲੈਣੀ ਤਾਂ ਚੰਗੀ ਤਰ੍ਹਾਂ ਦੋਸਤੋ, ਤੁਸੀਂ ਵੀ ਬਾਏ ਕਰਨੀ ਹੈ ਨਾ, ਚੰਗੀ ਤਰ੍ਹਾਂ ਉਹਦੀ ਹਨੇਰੀ ਪੇਲ ਕੇ ਲਿਓ ਗੱਡੀ, ਹਨਾ, ਸਾਡੇ ਵਾਂਗੂ ਕਨਫਿਊਜ਼ ਨਾ ਹੋਇਓ। ਦੇਖੋ, ਕਿਉਂਕਿ ਕੋਈ ਚਾਹ ਪੀਓ ਪੀਓ, ਕੰਪਨੀ ਨੇ ਆਪ ਹੀ ਇੰਨੀ ਕਨਫਿਊਜ਼ਨ ਕ੍ਰੀਏਟ ਕਰ ਦਿੱਤੀ ਹੈ।
ਚਾਹ ਠੰਡੀ ਹੋ ਗਈ ਆ।
ਪਰ ਮੈਂ ਕਹਿੰਦਾ ਤੁਸੀਂ ਫੋਨ ਫੜੋ ਫੋਨ। ਹੁਣ ਮੈਂ ਪਰਮ ਨੂੰ ਫੋਨ ਫੜਾਤਾ ਕਿ ਮੈਂ ਚਾਹ ਪੀਂਦਾ ਰਹਾਂ ਨਾਲ ਨਾਲ। ਪਰਮ ਨੇ ਆਪਣਾ ਸ਼ੇਕ ਪੀ ਲਿਆ ਫਟਾਫਟ। ਗੱਲ ਉਹੀ ਆ ਗਈ ਨਾ ਵੀ ਗੱਡੀ ਲੈਣੀ ਤਾਂ ਦੇਖਭਾਲ ਕੇ ਲਓ, ਨਹੀਂ ਤਾਂ ਨਾ ਲਓ, ਹਨਾ। ਨਾਲ ਬੁਕਿੰਗ ਬਹੁਤ ਲੰਬੀ ਚੱਲ ਰਹੀ ਹੈ।
ਹਮ।
XUV ਸਗੋਂ ਜਲਦੀ ਮਿਲ ਰਹੀ ਹੈ, ਲੇਕਿਨ ਸਕਾਰਪੀਓ ਦੀ ਲੰਬੀ ਬੁਕਿੰਗ ਹੈ। ਹੁਣ ਦੇਖਦੇ ਹਾਂ ਹਨਾ, ਥੋੜਾ ਹੀ ਫਰਕ ਹੈ, ਜ਼ਿਆਦਾ ਫਰਕ ਨਹੀਂਗਾ, 2 ਕੁ ਹਫ਼ਤਿਆਂ ਦਾ ਫਰਕ ਹੈ, ਜ਼ਿਆਦਾ ਨਹੀਂਗਾ, ਆਲਮੋਸਟ ਬਰਾਬਰ ਹੀ ਮਿਲ ਜਾਣੀ ਹੈ। ਪਰ ਫਿਰ ਵੀ 4-4 ਮਹੀਨਿਆਂ ਦੀਆਂ ਵੇਟਿੰਗਾਂ ਹੈਗੀਆਂ ਨੇ ਗੱਡੀ ਦੇ ਉੱਪਰ।
ਹਮ।
ਹੁਣ ਫਿਰ ਦੇਖੋ, ਜਿਨ੍ਹਾਂ ਨੇ ਤਾਂ ਵਾਕਈ ਡਰਾਈਵ ਕੀਤੀ ਹੈ ਸਕਾਰਪੀਓ ਪਲੀਜ਼, ਤੇ ਜਿਨ੍ਹਾਂ ਨੇ ਡਰਾਈਵ ਕੀਤੀ XUV please, ਮਤਲਬ ਜਿਨ੍ਹਾਂ ਕੋਲ ਹੈਗੀ ਹੈ, ਉਹ ਜ਼ਰੂਰ ਆਪਣੀ ਰਾਏ ਦਿਓ ਪ੍ਰੋਪਰਲੀ ਕਮੈਂਟਸ ਵਿੱਚ, ਹਨਾ। ਹੁਣ ਕਈ ਹੋਣਗੇ, ਹੁਣ ਬੜੇ ਜਣੇ ਐਦਾਂ ਦੇ ਕਮੈਂਟਸ ਵੀ ਆਉਂਦੇ ਨੇ ਜਿਹੜੇ ਸ਼ੌਂਕ ਨੂੰ ਹੁੰਦੇ ਨੇ, ਜਿਵੇਂ ਮੇਰੇ ਵਰਗੇ। ਮੈਂ ਮੰਨ ਲਓ ਫੋਰਚੂਨਰ ਕਦੇ ਲਿੱਤੀ ਨਹੀਂ ਗੀ, ਮੇਰੇ ਕੋਲ ਹੈ ਹੀ ਨਹੀਂ, ਤੇ ਮੈਂ ਫੋਰਚੂਨਰ ਦੀ ਸਲਾਹ ਦੇ ਨਹੀਂ ਸਕਦਾ ਪ੍ਰੋਪਰਲੀ। ਹਾਂ, ਮੈਂ ਇਹ ਕਹਿ ਸਕਦਾ ਫੋਰਚੂਨਰ ਗੱਡੀ ਬਹੁਤ ਸੋਹਣੀ, ਤੁਹਾਨੂੰ ਉਹ ਲੈਣੀ ਚਾਹੀਦੀ ਹੈ ਨਾ। ਇੱਕ ਹੁੰਦੀ ਖੁਦ ਚਲਾ ਕੇ ਉਹਦਾ ਐਕਸਪੀਰੀਅੰਸ ਕਰਕੇ ਜਿਹੜੀ ਗੱਡੀ ਲੈਣੀ ਹੈ ਨਾ, ਉਹਦਾ ਐਕਸਪੀਰੀਅੰਸ ਉਹ ਜ਼ਰੂਰੀ ਹੁੰਦਾ। ਇਹ ਹੈ। ਬਾਕੀ ਲੱਗੇ ਹੋਏ ਆ ਜੀ। ਸਹੀ ਦੱਸਾਂ, ਸਾਡੀ ਦੋਨਾਂ ਦੀ ਨਾ ਮੱਤ ਰਲ ਰਲ ਨਹੀਂ ਰਹੀ।
ਮੈਂ ਵੀ।
ਕਿਰਨ ਕੋਈ ਹੋਰ ਦੇਖ ਰਹੇ ਨੇ, ਮੈਂ ਕੋਈ ਹੋਰ, ਦੋਨਾਂ ਰਾਈਡਾਂ ਲੈ ਲਈ ਨੇ ਵੀ ਸਾਡੇ ਚੋਂ ਇੱਕ ਜਣਾ XUV ਕਹਿ ਰਿਹਾ, ਸਾਡੇ ਚੋਂ ਇੱਕ ਜਣਾ ਸਕਾਰਪੀਓ ਕਹਿ ਰਿਹਾ। ਗੈਸ ਕਰਿਓ scorpio n ਬਾਰੇ ਕੌਣ ਕਹਿ ਰਿਹਾ ਹੋਣਾ ਸਾਡੇ ਦੋਨਾਂ ਚੋਂ ਤੇ XUV ਬਾਰੇ ਕੌਣ ਕਹਿ ਰਿਹਾ ਹੋਣਾ, ਕਮੈਂਟ ਵਿੱਚ ਦੱਸਿਓ। ਪਰ ਸਾਡੇ ਵਿੱਚ ਦੋਨਾਂ ਚੋਂ ਐਵੇਂ ਐਵੇਂ ਰਲਿਆ ਹੋਇਆ ਹਿਸਾਬ ਕਿਤਾਬ ਜਿਹਾ।
ਹਮ।
ਤੇ ਬਾਕੀ ਹੁਣ ਕਿਉਂਕਿ ਮੇਰਾ ਕੰਸਰਨ ਤਾਂ ਇੱਕੋ ਹੀ ਹੋ ਜਾਂਦਾ ਯਾਰ, ਐਵਰੇਜ ਊਵਰੇਜ ਤਾਂ ਚਲੋ ਬਰਾਬਰ ਹੀ ਹੈ, 2-3 ਕਿਲੋਮੀਟਰ ਦਾ ਉਹਦੀ ਵੱਧ ਤੋਂ ਉਹਦੀ ਘੱਟ ਕੀ, ਉਹ ਫਰਕ ਨਹੀਂ ਪੈਂਦਾ, ਹਨਾ। ਜਿੱਥੇ ਮਤਲਬ ਇੰਨਾ ਫਰਕ ਨਹੀਂ ਪੈਂਦਾ ਉਸ ਥਾਂ ਤੇ। ਮੇਨ ਫਰਕ ਪੈਂਦਾ ਕੰਫਰਟ ਦਾ। ਫਿਰ ਵਾਰ-ਵਾਰ ਬੋਲਦਾ, ਕੰਫਰਟ ਦਾ ਫਰਕ ਹੈ। ਕੰਫਰਟ ਕਿਤੇ ਇਹ ਨਾ ਹੋਵੇ ਸਾਨੂੰ ਕੰਫਰਟ ਬੁਰਾ ਲੱਗੇ ਬਾਅਦ ਵਿੱਚ, ਹਨਾ। ਕੱਲ੍ਹ ਨੂੰ ਇਬਾਦਤ ਨੇ ਵੀ ਨਾਲ ਜਾਣਾ ਟਰੈਵਲਿੰਗ ਤੇ, ਇੱਕ ਕੱਲ੍ਹ ਨੂੰ ਮੰਮੀ ਪਾਪਾ ਨੇ ਵੀ ਬਹਿਣਾ ਵਿੱਚ, ਹਨਾ, ਵੀ ਇਹ ਨਾ ਹੋਵੇ ਵੀ ਕੰਫਰਟ ਦੇ ਮਾਮਲੇ 'ਚ ਪ੍ਰੋਬਲਮ ਆਉਣ।
ਹਮ।
ਬਸ ਹੋਰ ਮੇਰਾ ਕੋਈ ਕੰਸਰਨ ਨਹੀਂਗਾ।
ਅੱਜ ਆ ਰਹੇ ਨੇ ਸਾਡੇ ਘਰੇ ਗੈਸਟ, ਤੇ ਉਹ ਤੁਹਾਨੂੰ ਕੱਲ ਦੇ ਵਲੌਗ 'ਚ ਦੱਸਾਂਗੇ ਕੌਣ ਆ ਰਹੇ ਨੇ। ਤੇ ਨਾਲੇ ਜਿਹੜੇ ਕੱਲ ਵਾਲਾ ਜਾਂ ਉਸ ਤੋਂ ਅਗਲਾ ਵਲੌਗ, ਹਾਂ ਕੱਲ ਵਾਲਾ ਜਾਂ ਉਸ ਤੋਂ ਅਗਲਾ ਕੋਈ ਵੀ ਵਲੌਗ ਬੜਾ ਇੰਟਰਸਟਿੰਗ ਹੋਊਗਾ ਤੁਹਾਡੇ ਵਾਸਤੇ, ਸਾਰਿਆਂ ਵਾਸਤੇ, ਤੁਸੀਂ ਵੇਖਿਓ, ਸਪੈਸ਼ਲੀ ਲੇਡੀਜ਼ ਵਾਸਤੇ।
ਹਾਂ, ਭੈਣਾਂ ਵਾਸਤੇ ਬਹੁਤ ਇੰਟਰਸਟਿੰਗ ਵਲੋਗ ਆਉਣ ਵਾਲਾ ਹੈ, ਜਰੂਰ ਦੇਖਿਓ।
ਹਾਂ ਹਾਂ ਹਾਂ, ਕੱਲ ਦਾ ਹੋ ਸਕਦਾ ਵਾ।
ਕੱਲ ਦਾ ਹੋ ਸਕਦਾ ਹੈ ਜਾਂ ਹੋ ਸਕਦਾ ਪਰਸੋਂ ਵੀ ਹੋਵੇ, ਉਹ ਡਿਪੈਂਡ ਕਰਦਾ ਹੈ।
ਹਾਂ, ਡਿਪੈਂਡ ਕਰਦਾ, ਸਹੀ ਗੱਲ।
ਜਿਹੜੇ ਗੈਸਟ ਨੇ ਆਣਾ ਹੈ, ਉਹ ਉਹਨਾਂ ਨੂੰ ਪਹਿਲਾਂ ਕੀ ਪਤਾ ਮਿਲਣ ਮੁਲਣ 'ਚ ਟਾਈਮ ਲੱਗ ਜੇ, ਉਹ ਵਲੋਗ ਬਣ ਜੇ, ਤੇ ਬਾਕੀ ਡਿਪੈਂਡ ਕਰਦਾ ਹੈ।
ਹਾਂ ਹਾਂ, ਡਿਪੈਂਡ ਕਰਦਾ।
ਠੀਕ ਹੈ, ਤੁਹਾਨੂੰ
ਬਾਕੀ ਤੁਸੀਂ ਗੈਸ ਕਰਿਓ ਕੌਣ ਆ ਸਕਦਾ ਜੇ ਲੇਡੀਜ਼ ਵੱਲੋਂ ਮੈਂ ਕਿਹਾ ਵਾ ਤੇ।
ਬਾਕੀ ਹੁਣ ਦੇਖਾਂਗੇ ਵੀ ਜਦੋਂ ਗੈਸਟ ਆਣਗੇ ਰੋਟੀ ਪਾਣੀ ਵੱਲ ਤੇ ਪਹਿਲਾਂ ਵਲੋਗ ਬਣੇਗਾ ਕਿ ਪਹਿਲਾਂ ਉਹਨਾਂ ਦੇ ਜਿਹੜੇ ਮੇਨ ਕੰਮ ਆ ਰਹੇ ਨੇ ਉਹ ਵਲੋਗ ਬਣਾਵਾਂਗੇ।
ਹਾਂ,
let's see, ਮਿਲਦੇ ਹਾਂ ਤੁਹਾਨੂੰ ਕੱਲ।
ਨਵੇਂ ਵਲੌਗ ਨਾਲ, ਉਦੋਂ ਤੱਕ ਦੋ ਸਾਨੂੰ ਇਜਾਜ਼ਤ।
ਅਸੀਂ ਕਨਫਿਊਜ਼ਨ ਹੋਰ ਕਪਾਲ ਲਈ ਉਦੋਂ ਤੱਕ, ਤੇ ਹਾਲੇ ਤੱਕ ਜਦੋਂ ਤੱਕ ਗੱਡੀ ਆਂਦੀ ਨਹੀਂ ਨਾ ਉਦੋਂ ਤੱਕ ਕਨਫਿਊਜ਼ਨ ਰਹਿਣੀ ਹੀ ਰਹਿਣੀ ਹੈ।
ਗੱਡੀ ਕਿੰਨੇ ਚਿਰ ਨੂੰ ਆਉਣੀ ਆ, ਉਹਨਾਂ ਕਨਫਿਊਜ਼ਨ ਹੁਣੇ ਥੋੜੇ ਦੂਰਦਾਰ ਕਰ ਲੈਣੀ ਆਪਾਂ ਹੁਣ।
ਨਹੀਂ ਹੋਣੀ, ਨਹੀਂ ਹੋਣੀ। ਜਦੋਂ ਤੱਕ ਗੱਡੀ ਆਂਦੀ ਨਹੀਂ ਨਾ ਘਰੇ ਉਦੋਂ ਤੱਕ ਕਨਫਿਊਜ਼ਨ ਦੂਰ ਹੋਣੀ ਹੋਈ ਨਹੀਂ, ਮੈਨੂੰ ਪਤਾ ਹੈ।
ਚਲੋ
ਕਿਰਨ ਕੀ ਕਰਦੇ ਨੇ, ਦੇਖ ਕੇ ਥੋੜਾ ਨੈੱਟ ਤੇ ਦੌੜੇ ਆਣਗੇ, ਆਹ ਦੇਖੋ, ਆਹ ਦੇਖੋ, ਇਹਦੇ ਚ ਆਹ ਯਾਰ ਤੇ ਮੈਂ ਕਿਹਾ ਮੈਂ ਦੇਖਣੀ ਨਹੀਂ, ਮੈਂ ਗੱਡੀ ਲੈਣੀ ਹੀ ਨਹੀਂ, ਮੈਂ ਨਹੀਂ ਲੈਣੀ ਗੱਡੀ।
ਚਲੋ ਠੀਕ ਹੈ, ਕੱਲ ਆਪਾਂ ਨਵੇਂ ਵਲੌਗ ਨਾਲ ਮਿਲਦੇ ਹਾਂ। ਅੱਜ ਦੋ ਸਾਨੂੰ ਇਜਾਜ਼ਤ, ਬਾਏ Bye.
Bye bye.